ਦੇ ਨਾਮ ਦੇ ਵਿੱਚ, ਆਮੀਨ। ਜ਼ਬੂਰ ਇੱਕ ਸੌ ਇੱਕ ਉਹਦੀ ਛੇ ਤੇ ਸੱਤ ਨੰਬਰ ਪੰਕਤੀ ਚ ਏਦਾਂ ਲਿਖਿਆ, ਮੇਰੀ ਨਿਗਾਹ ਦੇਸ਼ ਦੇ ਸਚਿਆਰਾਂ ਉੱਤੇ ਰਹੇਗੀ ਭਈ ਉਹ ਮੇਰੇ ਨਾਲ ਵਸਣ। ਜਿਹੜਾ ਪੂਰੇ ਰਾਹ ਵਿੱਚ ਚੱਲਦਾ ਉਹ ਮੇਰੀ ਸੇਵਾ ਕਰੇਗਾ। ਛਲੀਆ ਮੇਰੇ ਘਰ ਵਿੱਚ ਨਾ ਵਸੇਗਾ, ਝੂਠਾ ਮੇਰੀਆਂ ਅੱਖਾਂ ਦੇ ਅੱਗੇ ਕਾਇਮ ਨਾ ਰਹੇਗਾ। ਅੱਜ ਤੁਸੀਂ ਆਪਣੇ ਅੰਦਰ ਪਰਿਵਰਤਨ ਹੋਣ ਦੇਣਾ ਆ, ਕਿਉਂਕਿ ਪਾਕ ਰੂਹ ਤੁਹਾਡੇ ਅੰਦਰ ਪਰਿਵਰਤਨ ਕਰ ਰਿਹਾ ਆ। ਹਾਲੇਲੂਇਆ। ਵਚਨ ਸੁਣਦਿਆਂ ਸੁਣਦਿਆਂ ਤੁਹਾਡੀਆਂ ਖਾਮੀਆਂ ਪਾਕ ਰੂਹ ਨੇ ਤੁਹਾਡੇ ਨਜ਼ਰਾਂ ਦੇ ਸਾਹਮਣੇ ਲਿਆਉਣੀਆਂ, ਤੁਹਾਡੀਆਂ ਕਮੀਆਂ। ਜਿੱਦਾਂ ਜਿੱਦਾਂ ਕਮੀ ਤੁਹਾਡੇ ਸਾਹਮਣੇ ਆਈ ਜਾਵੇ, ਪਰਮੇਸ਼ਵਰ ਤੋਂ ਮਾਫੀ ਮੰਗੀ ਜਾਣੀ, ਹਰ ਕਹਿਣਾ ਪ੍ਰਭੂ ਇਹ ਕਮੀਆਂ ਮੇਰੇ ਤੋਂ ਦੂਰ ਕਰੋ ਤੇ ਮੈਨੂੰ ਆਪਣੇ ਵਰਗਾ ਸਚਿਆਰਾ ਬਣਾ ਲਓ। ਹਾਲੇਲੂਇਆ। ਇੱਥੇ ਲਿਖਿਆ ਪਰਮੇਸ਼ਵਰ ਪਰਮੇਸ਼ਵਰ ਦੀ ਨਿਗਾਹ ਜਿਹੜੀ ਆ ਉਹ ਦੇਸ਼ ਦੇ ਫੇਥਫੁਲ ਲੋਕਾਂ ਦੇ ਉੱਤੇ ਆ, ਵਫਾਦਾਰਾਂ ਦੇ ਉੱਤੇ ਆ, ਸਚਿਆਰਾਂ ਦੇ ਉੱਤੇ ਰਹੇਗੀ। ਤੇ ਕਹਿੰਦਾ ਉਹ ਮੇਰੇ ਨਾਲ ਵਸਣਗੇ। ਕੌਣ ਵਸਣਗੇ ਪਰਮੇਸ਼ਵਰ ਦੇ ਨਾਲ? ਵਫਾਦਾਰ ਲੋਕ। ਤੇ ਵਫਾਦਾਰ ਕੌਣ ਹੁੰਦੇ ਆ? ਜਿਹੜੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਦੇ ਆ, ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦੇ ਆ, ਪਰਮੇਸ਼ਵਰ ਦੇ ਮਨ ਭਾਉਂਦੇ ਕੰਮ ਕਰਦੇ ਆ। ਜਿਹੜੇ ਪਰਮੇਸ਼ਵਰ ਨੂੰ ਠੱਗਦੇ ਨਹੀਂ, ਪਰਮੇਸ਼ਵਰ ਨੂੰ ਧੋਖਾ ਨਹੀਂ ਦਿੰਦੇ, ਜਿਹੜੇ ਇਦਾਂ ਨਹੀਂ ਚੋਰੀਆਂ ਕਰਦੇ। ਇੱਥੇ ਕਿਹੜਾ ਮੈਨੂੰ ਕੋਈ ਦੇਖਦਾ ਆ, ਕਰ ਲਾ ਕਰ ਲਾ, ਚਾਰ ਛੱਲੀਆਂ ਹੀ ਤੋੜ ਕੇ ਲੈ ਜਾ। ਤੁਹਾਨੂੰ ਪਤਾ ਐਤਕੀ ਸਾਡੇ ਪਿੰਡੋਂ ਛੱਲੀਆਂ ਵਾਲਿਆਂ ਦੇ ਕਿੰਨੇ ਉਲਾਂਭੇ ਆਏ ਸਾਡੇ ਘਰੇ। ਕਹਿੰਦੇ ਤੁਹਾਡੇ ਸਤਸੰਗ ਦੇ ਵਿੱਚ ਤੁਸੀਂ ਉਹਨਾਂ ਨੂੰ ਚੋਰੀ ਕਰਨੀ ਸਿਖਾਉਂਦੇ ਆ। ਕਹਿੰਦੇ ਅਸੀਂ ਦਵਾਈ ਪਾ ਦੇਣੀ ਆ। ਅਸੀਂ ਕਿਹਾ ਭਾਈ ਤੁਹਾਡੀ ਮਰਜ਼ੀ, ਤੁਹਾਡੀ ਫਸਲ ਆ, ਜੋ ਮਰਜ਼ੀ ਪਾਓ। ਅਸੀਂ ਕਿਹਾ ਬੰਨ੍ਹ ਲਿਓ ਇਹਨਾਂ ਨੂੰ, ਜਿਹੜਾ ਚੋਰੀ ਕਰਦਾ ਫੜਿਆ ਗਿਆ ਅਸੀਂ ਨਹੀਂ ਛਡਾਉਣ ਆਉਂਦੇ। ਕਹਿ ਕੇ ਚਰਚ ਦੇ ਵਿੱਚੋਂ ਤੁਹਾਨੂੰ ਇਦਾਂ ਅਲਾਓ ਨਹੀਂ ਕੀਤਾ ਜਾਂਦਾ। ਸਿਆਲ ਹੁੰਦਾ ਤਾਂ ਬੀਬੀਆਂ ਗੰਦਲਾਂ ਤੋੜਨ ਵੜ ਜਾਂਦੀਆਂ ਖੱਤਿਆਂ ਦੇ ਵਿੱਚ। ਇੱਕ ਇਹੀ ਵਫਾਦਾਰੀ ਆ। ਦੱਸੋ, ਦਸਾਂ ਰੁਪਈਆਂ ਦੇ ਸਾਗ ਪਿੱਛੇ ਕਿਸੇ ਤੋਂ ਕੁੱਟ ਖਾਓਗੇ, ਗਾਲਾਂ ਖਾਓਗੇ, ਬੇਇੱਜ਼ਤੀ ਕਰਾਓਗੇ। ਦਸ ਰੁਪਈਆਂ ਦੀਆਂ ਗਾਲਾਂ ਖਾਧੀਆਂ, ਕੀ ਦੱਸੋਗੇ ਕਿਸੇ ਨੂੰ? ਅੱਜ ਮੈਂ ਦਸਾਂ ਰੁਪਈਆਂ ਦੀਆਂ ਗਾਲਾਂ ਖਾਧੀਆਂ ਤੇ ਦਸਾਂ ਰੁਪਈਆਂ ਦਾ ਸਾਗ ਲੈ ਕੇ ਖਾ ਲਓ। ਅਗਲੇ ਨੇ ਜਿਹੜੀਆਂ ਬਦਦੁਆਵਾਂ ਦੇਣੀਆਂ ਉਹ ਵੱਖਰੀਆਂ, ਜਿਹੜਾ ਚਰਚ ਨੂੰ ਮਾੜਾ ਚੰਗਾ ਬੋਲਣਾ ਉਹ ਵੱਖਰਾ, ਜਿਹੜਾ ਪ੍ਰਭੂ ਯਿਸੂ ਮਸੀਹ ਨੂੰ ਮਾੜਾ ਚੰਗਾ ਅਗਲੇ ਨੇ ਬੋਲਣਾ ਵੱਖਰਾ। ਕਿਹੜਾ ਯਿਸੂ ਵਾਲੇ ਇਦਾਂ ਕਰਦੇ ਆ? ਪਰ ਪਰਮੇਸ਼ਵਰ ਨੇ ਤਾਂ ਕਿਤੇ ਨਹੀਂ ਇਦਾਂ ਕਿਹਾ ਵੀ ਤੁਸੀਂ ਜਿਹੜਾ ਬੀਜਿਆ ਨਹੀਂ ਹੈ ਤੁਸੀਂ ਉਹ ਚੱਕ ਕੇ ਖਾ ਲਿਓ। ਆਪਾਂ ਪਿੰਡ ਨੂੰ ਖੁੱਲੀ ਛੁੱਟੀ ਦਿੱਤੀ ਆ ਬਈ ਜੇ ਕੋਈ ਤੁਹਾਡੀ ਫਸਲ ਦਾ ਨਾਸ਼ ਕਰਦਾ, ਤੁਹਾਡੇ ਖੱਤਿਆਂ ਦੇ ਵਿੱਚ ਵੜਦਾ, you can do whatever you want to do. ਤੁਸੀਂ ਕਰ ਸਕਦੇ ਹੋ ਜੋ ਕੁਝ ਤੁਸੀਂ ਕਰਨਾ ਚਾਹੁੰਦੇ ਹੋ, ਤੇ ਸਾਡਾ ਉਸ ਚੀਜ਼ ਦੇ ਨਾਲ ਕੋਈ ਲਾਕਾ ਦੇਕਾ ਨਹੀਂ ਹੋਊਗਾ। So to be very careful, ਸੁਚੇਤ ਰਹੋ ਬਹੁਤ। ਛੱਲੀਆਂ ਦੇ ਚੱਕਰ ਦੇ ਵਿੱਚ ਤੁਸੀਂ ਨਾ ਭੁੱਜ ਜਿਓ। ਵਚਨ ਦੇ ਵਿੱਚ ਲਿਖਿਆ ਉਹ ਮੇਰੇ ਨਾਲ ਵਸੂਗਾ ਜਿਹੜਾ ਵਫਾਦਾਰ ਹੋਊਗਾ। ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਵੀ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣਾ। ਆਪਾਂ ਨੂੰ ਲੱਗਦਾ ਲੈ ਸਾਗ ਤੋੜਨਾ ਇਹ ਕਿੱਡੀ ਕੁ ਗੱਲ ਆ, ਇਹ ਕੋਈ ਪਾਪ ਆ? ਸਾਗ ਹੀ ਤਾਂ ਤੋੜਿਆ ਆ, ਜੇ ਮੈਂ ਚਾਰ ਗੰਦਲਾਂ ਤੋੜ ਵੀ ਲਊਂ, ਐਡਾ ਖੱਤਾ ਇਹਦੇ ਕੋਲੇ ਪਿਆ ਫਸਲ ਦਾ। ਚਾਰ ਚਾਰ ਇੱਥੇ ਦਸ ਵੀਹ ਹਜ਼ਾਰ ਬੰਦਾ ਬੈਠਾ, ਚਾਰ ਚਾਰ ਗੰਦਲਾਂ ਤੋੜੀਆਂ, ਅਗਲੇ ਦਾ ਤਾਂ ਵਾਹਣ ਹੋ ਜਾਣਾ। ਤੁਹਾਡੇ ਹਿੱਸੇ ਚਾਰ ਚਾਰ ਆਉਣੀਆਂ, ਜਿਹਦੀਆਂ ਤੋੜਨੀਆਂ ਉਹਨੂੰ ਪੁੱਛੋ।
ਤੁਸੀਂ ਘਰੇ ਹੀ ਮੰਗੋ ਬਰਕਤ ਪਰਮੇਸ਼ਵਰ ਦੇ ਕੋਲੋਂ ਕਿ ਪ੍ਰਭੂ ਸਾਨੂੰ ਘਰੇ ਹੀ ਬਰਕਤ ਦਿਓ। ਇਦਾਂ ਦੇ ਕੰਮ ਨਹੀਂ ਕਰਨੇ। ਨਾ ਜੌਬ ਤੋਂ ਕੋਈ ਚੀਜ਼ ਚੱਕਣੀ ਵੀ ਇੱਥੇ ਕਿਹੜਾ ਕੋਈ ਦੇਖਦਾ ਆ, ਫੈਕਟਰੀ ਦੇ ਵਿੱਚ ਕੰਮ ਕਰਦੇ ਆ, ਝੋਲੇ ਦੇ ਵਿੱਚ ਪਾ ਲਓ, ਟਿਫਨ ਦੇ ਵਿੱਚ ਪਾ ਕੇ ਕੁਛ ਲਿਆਓ, ਪਾਣੀ ਦੀ ਬੋਤਲ ਵਿੱਚ ਕੁਛ ਪਾ ਕੇ ਲਿਆਓ। I don't know ਕਿ ਮੈਨੂੰ ਕਾਹਤੇ ਇਹ ਸ਼ਬਦ ਉਤਰੇ ਆ, ਇਹਦਾ ਮਤਲਬ ਕੁਛ ਨਾ ਕੁਛ ਗੜਬੜ ਆ। ਤਾਂ ਪਲੀਜ਼ ਅਗਰ ਤੁਸੀਂ ਇਦਾਂ ਕਰਦੇ ਆ, ਫੈਕਟਰੀਆਂ ਦੇ ਵਿੱਚੋਂ ਆਪਣੇ ਡੱਬਿਆਂ ਦੇ ਵਿੱਚ, ਆਪਣੇ ਬੈਗਸ ਦੇ ਵਿੱਚ, ਆਪਣੀਆਂ ਬੋਤਲ ਬੋਤਲਾਂ ਦੇ ਵਿੱਚ ਕੁਛ ਲੈ ਕੇ ਆਉਂਦੇ ਆ, ਨੋ, ਇਹ ਸਹੀ ਨਹੀਂ ਹੈਗਾ। ਇਦਾਂ ਨਾ ਕਰਿਆ ਕਰੋ। ਉਹ ਨਿੱਕੀ ਜਿਹੀ ਚੀਜ਼ ਜਿਹੜੀ ਪੰਜਾਂ ਦਸਾਂ ਰੁਪਈਆਂ ਦੀ ਚੋਰੀ ਕਰਕੇ ਲੈ ਕੇ ਆਉਂਦੇ, ਤੁਹਾਨੂੰ ਨਹੀਂ ਪਤਾ ਉਹ ਤੁਹਾਡੇ ਜੀਵਨ ਦੇ ਵਿੱਚ ਕਿੱਡੀ ਵੱਡੀ ਬਰਕਤ ਨੂੰ ਰੋਕ ਸਕਦੀ ਆ। ਫਰਜ਼ ਰੱਖ ਲਓ ਮਿੱਟੀ ਦਾ ਤੇਲ ਹੀ ਕੱਢ ਲਿਆ ਕਿਤੋਂ ਦਸਾਂ ਵੀਹਾਂ ਰੁਪਈਆਂ ਦਾ, ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਸੌਖੀ ਬਲਦੀ, ਟੱਲੀ ਭੇਂ ਕੇ ਤੇ ਚੁੱਲ੍ਹੇ 'ਚ ਅੱਗ ਬਾਲ ਲਾਂਗੇ ਮਿੱਟੀ ਦੇ ਤੇਲ ਦੇ ਨਾਲ, ਇੰਨਾ ਕੁ ਤੇਲ ਕੱਢਿਆ। ਚੁੱਲ੍ਹੇ ਦੇ ਵਿੱਚ ਅੱਗ ਤਾਂ ਬਾਲ ਲਓਗੇ, ਤੇ ਜੇ ਅੱਗ ਦੇ ਉੱਤੇ ਪਕਾਉਣ ਦੇ ਲਈ ਅਨਾਜ ਨਾ ਹੋਇਆ ਤੇ ਫਿਰ ਕਿੱਧਰ ਨੂੰ ਜਾਣਾ? ਇਸ ਲਈ ਇਹਨਾਂ ਚੀਜ਼ਾਂ ਨੂੰ ਛੱਡ ਦਿਓ। ਵਫਾਦਾਰ ਹੋਵੋ ਪਰਮੇਸ਼ਵਰ ਦੇ ਨਾਲ। ਜੋ ਪਰਮੇਸ਼ਵਰ ਨੇ ਦਿੱਤਾ ਉਹਦੇ ਵਿੱਚ ਸੰਤੁਸ਼ਟ ਹੋਵੋ, ਉਹਨੂੰ ਬਲੈਸ ਕਰਿਆ ਕਰੋ ਔਰ ਉਹਦੇ ਉੱਤੇ ਹੀ ਬਰਕਤ ਪਰਮੇਸ਼ਵਰ ਪਾਉਣਗੇ ਔਰ ਇੰਨਾ ਦੇਣਗੇ ਕਿ ਤੁਹਾਡੇ ਕੋਲੇ ਰੱਖਣ ਲਈ ਜਗ੍ਹਾ ਨਹੀਂ ਹੋਏਗੀ ਔਰ ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਵੰਡਣ ਵਾਲੇ ਹੋ ਜਾਓਗੇ। ਕਹਿੰਦਾ ਜਿਹੜਾ ਪੂਰੇ ਰਾਹ ਵਿੱਚ ਚੱਲਦਾ ਉਹ ਮੇਰੀ ਸੇਵਾ ਕਰੇਗਾ। ਜਿਹੜਾ ਹਰ ਵਚਨ ਵਿੱਚ ਪੂਰਾ ਰਹਿੰਦਾ ਆ, ਮੇਰੀ ਹਰ ਗੱਲ ਦੇ ਵਿੱਚ ਪੂਰਾ ਰਹਿੰਦਾ ਆ, ਕਹਿੰਦਾ ਉਹ ਮੇਰੀ ਸੇਵਾ ਕਰੂਗਾ। ਜਿਹੜੇ ਇਦਾਂ ਟੱਪ ਕੇ ਸਕਿੱਪ ਕਰ ਕਰਕੇ ਚੱਲਦੇ ਆ ਕਿ ਆਹ ਤੇ ਨਹੀਂ ਮੇਰੇ ਤੋਂ ਪੂਰਾ ਹੋਣਾ, ਚੱਲ ਇੰਨਾ ਕਰ ਲੈਨੇ ਆ। ਵਚਨ ਦੇ ਵਿੱਚ ਲਿਖਿਆ ਤੂੰ ਗੁਆਂਢੀ ਦੀ ਤੀਵੀਂ ਦੀ ਲਾਲਸਾ ਨਾ ਕਰੀ, ਇਹਨੂੰ ਸਕਿੱਪ ਕਰ ਦਿੰਨਾ ਆ। ਗੁਆਂਢੀ ਦੀ ਚੀਜ਼ ਦੀ ਲਾਲਸਾ ਨਾ ਕਰੀ, ਚੱਲ ਇਹ ਵਾਲਾ ਫੋਲੋ ਕਰ ਲੈਨੇ ਆ। ਮਾਂ ਪਿਓ ਮਾਂ ਪਿਓ ਦਾ ਆਦਰ ਕਰੀ, ਚੱਲ ਇਹ ਸਕਿੱਪ ਕਰ ਦਿੰਨੇ ਆ। ਤੂੰ ਸਟੈਚੂਜ਼ ਨੂੰ ਫੋਲੋ ਨਾ ਕਰੀ, ਚੱਲ ਇਹ ਮੰਨ ਲੈਨੇ। ਨੋ ਚੋਇਸ ਕੋਈ ਨਹੀਂ ਹੈਗੀ। ਤੁਹਾਨੂੰ ਕੋਈ ਇਦਾਂ ਨਹੀਂ ਦਿੱਤਾ ਗਿਆ ਕਿ ਤੁਸੀਂ ਚੋਣ ਕਰੋ। ਤੁਹਾਨੂੰ ਇੰਨ ਬਿੰਨ ਮੰਨਣਾ ਪੈਣਾ ਆ। ਅਗਰ ਇੰਨ ਬਿੰਨ ਮੰਨੋਗੇ ਤਾਂ ਉਸ ਮੰਨਣ ਦੀਆਂ ਜੋ ਬਰਕਤਾਂ ਉਹ ਵੀ ਇੰਨ ਬਿੰਨ ਹੀ ਮਿਲਣਗੀਆਂ, ਹੂ ਬਹੂ ਐਨ ਉਦਾਂ ਡਿਟੋ ਸੇਮ ਜਿੱਦਾਂ ਵਚਨ ਦੇ ਵਿੱਚ ਠਹਿਰਾਇਆ ਗਿਆ ਹੈ। ਹਾਲੇਲੂਇਆ। ਇਸ ਲਈ ਜਿੱਦਾਂ ਪਰਮੇਸ਼ਰ ਨੇ ਵਚਨ ਮੰਨਣ ਦੇ ਲਈ ਕਿਹਾ, ਉਦਾਂ ਹੀ ਵਚਨ ਨੂੰ ਮੰਨੋ। ਕਹਿੰਦਾ ਛਲੀਆ ਮੇਰੇ ਘਰ ਵਿੱਚ ਨਹੀਂ ਵਸੂਗਾ। ਜਿਹੜਾ ਬਾਹਲਾ ਚਤਰਾਈਆਂ ਕਰਦਾ ਆ, ਜਿਹੜਾ ਬਾਹਲਾ ਆਪਣੇ ਆਪ ਨੂੰ ਚਾਤਰ ਸਮਝਦਾ ਆ ਪਰ ਹੈਗਾ ਨਹੀਂ ਆ, ਵਲ ਛਲ ਬਹੁਤ ਕਰਦਾ, ਉਹਨੂੰ ਲੱਗਦਾ ਐਦਾਂ ਨਹੀਂ ਮੈਂ ਐਦਾਂ ਜਿਹੜਾ ਆ ਵਲ ਲੂੰਗਾ ਪਰਮੇਸ਼ਵਰ ਨੂੰ ਵੀ ਆਪਣੀਆਂ ਗੱਲਾਂ ਦੇ ਵਿੱਚ, ਮੈਂ ਆਹ ਵਾਲਾ ਬਹਾਨਾ ਪਾਦਰੀ ਨੂੰ ਲਾ ਦੂੰਗਾ, ਆਹ ਵਾਲਾ ਬਹਾਨਾ ਮੈਂ ਆਪਣੀ ਘਰ ਵਾਲੀ ਨੂੰ ਲਾ ਦੂੰਗਾ, ਆਪਣੇ ਨਿਆਣਿਆਂ ਨੂੰ ਐਦਾਂ ਕਹਿ ਦੂੰਗਾ ਮੈਂ ਚੱਲਿਆ ਫਲਾਨੇ ਥਾਂ ਨੂੰ ਆ, ਪਰ ਮੈਂ ਆਪਣੀ ਘਰ ਵਾਲੀ ਨੂੰ ਐਦਾਂ ਦੱਸ ਦੂੰ, ਜਾਂ ਘਰ ਵਾਲੀ ਕਵੇ ਮੈਂ ਆਪਣੇ ਘਰ ਵਾਲੇ ਨੂੰ ਐਦਾਂ ਦੱਸ ਦੂੰ। ਨੋ, ਕਿਸੇ ਨੂੰ ਵੀ ਤੁਸੀਂ ਅਗਰ ਛਲਦੇ ਆ, ਵਲਦੇ ਆ, ਝੂਠ ਬੋਲਦੇ ਆ, ਗਲਤ ਤੇ ਗਲਤੀ ਆ। ਤੇ ਜਿਹੜਾ ਛਲੀਆ ਆ ਉਹ ਪਰਮੇਸ਼ਵਰ ਦੇ ਘਰ ਵਿੱਚ ਨਹੀਂ ਟਿਕ ਸਕਦਾ, ਪਰਮੇਸ਼ਵਰ ਦੇ ਘਰ ਵਿੱਚ ਨਹੀਂ ਵਸ ਸਕਦਾ। ਕਹਿੰਦਾ ਜਿਹੜਾ ਪੂਰੇ ਰਾਹ ਚੱਲੂਗਾ ਉਹ ਸੇਵਾ ਕਰੂਗਾ, ਪਰ ਜਿਹੜਾ ਛਲੀਆ ਉਹ ਮੇਰੇ ਘਰ 'ਚ ਨਹੀਂ ਟਿਕ ਸਕਦਾ। ਝੂਠਾ ਮੇਰੀਆਂ ਅੱਖਾਂ ਦੇ ਅੱਗੇ ਕਾਇਮ ਨਾ ਰਹੇਗਾ। ਇਸ ਲਈ ਝੂਠ ਵੀ ਨਹੀਂ ਬੋਲਣਾ। ਕੋਈ ਬੰਦਾ ਜੇ ਇਦਾਂ ਕਵੇ ਮੈਂ ਵਫਾਦਾਰ ਬਹੁਤ ਆ ਪਰ ਮੇਰੇ ਤੋਂ ਝੂਠ ਬੋਲ ਹੋ ਜਾਂਦਾ, ਫਿਰ ਉਹ ਵਫਾਦਾਰ ਨਹੀਂ ਆ। ਜੇ ਕੋਈ ਇਦਾਂ ਕਵੇ ਮੈਂ ਵਫਾਦਾਰ ਬਹੁਤ ਆ, ਬਸ ਥੋੜਾ ਜਿਹਾ ਹੀ ਛਲ ਕਪਟ ਮੇਰੇ ਅੰਦਰ ਆ, ਫਿਰ ਉਹ ਵਫਾਦਾਰ ਨਹੀਂ ਹੋ ਸਕਦਾ। ਜਿਹੜਾ ਵਫਾਦਾਰ ਆ ਉਹ ਸਚਿਆਰਾ ਆ, ਉਹ ਭਲਾਈ ਕਰਨ ਵਾਲਾ ਆ, ਉਹਦੇ ਅੰਦਰ ਝੂਠ ਵੀ ਨਹੀਂ ਆ, ਉਹਦੇ ਅੰਦਰ ਬੁਰਿਆਈ ਵੀ ਨਹੀਂ ਆ ਤੇ ਉਹਦੇ ਅੰਦਰ ਛਲ ਕਪਟ ਵੀ ਨਹੀਂ ਆ। ਹਾਲੇਲੂਇਆ। ਪਹਿਲਾ ਕੁਰਿੰਥੀਆਂ ਉਹਦਾ ਚਾਰ ਨੰਬਰ ਅਧਿਆਇ ਉਹਦੀ ਪਹਿਲੀ ਤੇ ਦੋ ਨੰਬਰ ਪੰਕਤੀ ਚ ਏਦਾਂ ਲਿਖਿਆ ਆ, ਆਦਮੀ ਸਾਨੂੰ ਇਉਂ ਜਾਣੇ ਜਿਉਂ ਮਸੀਹ ਦੇ ਸੇਵਕ ਅਤੇ ਪਰਮੇਸ਼ਵਰ ਦੇ ਭੇਤਾਂ ਦੇ ਮੁਖਤਿਆਰ। ਫਿਰ ਇੱਥੇ ਮੁਖਤਿਆਰਾਂ ਵਿੱਚ ਇਹ ਚਾਹੀਦਾ ਆ ਜੋ ਉਹ ਮਾਤਬਾਰ ਹੋਣ। ਕਹਿੰਦਾ ਜਿਹੜੇ ਲੋਕੀ ਆ, ਆਦਮੀ ਆ ਜਿਹੜੇ, ਕਹਿੰਦਾ ਸਾਨੂੰ ਇਉਂ ਜਾਣਨ, ਸਾਡੀ ਪਹਿਚਾਣ ਉਹ ਏਦਾਂ ਕਰਨ, ਮਸੀਹ ਦੇ ਸੇਵਕ ਵੀ ਪ੍ਰਭੂ ਦੇ ਦਾਸ ਆ, ਇਹ ਪ੍ਰਭੂ ਦੇ ਇਹ ਸੇਵਕ ਆ ਅਤੇ ਪਰਮੇਸ਼ਵਰ ਦੇ ਭੇਤਾਂ ਦੇ ਮੁਖਤਿਆਰ ਆ। ਪਰਮੇਸ਼ਵਰ ਇਹਨਾਂ ਉੱਤੇ ਆਪਣੇ ਭੇਤ ਜ਼ਾਹਿਰ ਕਰਦਾ ਆ। ਇਹਨਾਂ ਨੂੰ ਪਰਮੇਸ਼ਵਰ ਦੇ ਬਹੁਤ ਸਾਰੇ ਭੇਤਾਂ ਦਾ ਪਤਾ ਆ ਔਰ ਪਰਮੇਸ਼ਵਰ ਨੇ ਇਹਨਾਂ ਨੂੰ ਅਧਿਕਾਰ ਦਿੱਤੇ ਆ। ਕਹਿੰਦਾ ਲੋਕੀ ਸਾਨੂੰ ਇਸ ਨਜ਼ਰ ਦੇ ਨਾਲ ਦੇਖਣ, ਇਸ ਪਹਿਚਾਣ ਦੇ ਨਾਲ ਜਾਣਨ, ਏਦਾਂ ਨਾ ਜਾਣਨ ਵੀ ਹਾਂ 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 ਆ ਚਰਚ ਨੂੰ ਜਾਂਦਾ ਆ, ਆ ਜਾਂਦਾ ਚਰਚ ਨੂੰ, ਇਹਨਾਂ ਦੇ ਘਰ ਜਾ ਕੇ ਦੇਖਿਆ ਕਦੀ? ਉਹ ਕਦੀ ਇਹਨੂੰ ਗਾਲਾਂ ਕੱਢਦੇ ਨੂੰ ਸੁਣਿਆ ਚਰਚ ਵਿੱਚ? ਇਹਨੂੰ ਗੀਤ ਗਾਉਂਦੇ ਨੂੰ ਤੁਸੀਂ ਸੁਣਿਆ? ਪਾਸਟਰ ਜੀ, ਕਦੀ ਇਹਨੂੰ ਗਾਲਾਂ ਕੱਢਦੇ ਨੂੰ ਸੁਣਿਆ? ਸਾਨੂੰ ਇੱਦਾਂ ਦੀਆਂ ਕੰਪਲੇਂਟਸ ਮਿਲਦੀਆਂ। ਕਹਿੰਦੇ ਤੁਸੀਂ ਇੱਥੇ ਬਸ ਗੀਤ ਗਾਉਂਦਾ ਹੀ ਦੇਖਿਆ, ਕਿਤੇ ਘਰੇ ਗਾਲਾਂ ਕੱਢਦਾ ਦੇਖਿਓ? ਲੋਕੀ ਆਦਮੀ ਤੁਹਾਨੂੰ ਏਦਾਂ ਨਾ ਜਾਣਨ, ਲੋਕੀ ਤੁਹਾਨੂੰ ਮਸੀਹ ਦੇ ਸੇਵਕ ਕਰਕੇ ਜਾਣਨ ਵੀ ਪਾਸਟਰ ਜੀ ਇੱਥੇ ਚੁੱਪ ਹੀ ਰਹਿੰਦਾ, ਕਿਤੇ ਇਹਨੂੰ ਓਹਲੇ ਹੋ ਕੇ ਦੇਖਿਓ ਕਿੱਦਾਂ ਹੱਥ ਚੱਕ ਚੱਕ ਕੇ ਦੁਆਵਾਂ ਕਰਦਾ, ਇਹ ਤੇ ਜਿੱਥੇ ਹੱਥ ਰੱਖਦੇ ਰੋਗੀ ਚੰਗੇ ਹੋ ਜਾਂਦੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਇਹਨੂੰ ਤਾਂ ਪਰਮੇਸ਼ਵਰ ਨੇ ਆਪਣੇ ਕੰਮਾਂ ਦਾ ਮੁਖਤਿਆਰ ਬਣਾਇਆ, ਇਹ ਤਾਂ ਆਪਣੇ ਆਪ ਨੂੰ ਬਸ ਜ਼ਾਹਰ ਨਹੀਂ ਕਰਦਾ, ਇਹਦੇ ਨਾਲ ਤਾਂ ਪ੍ਰਭੂ ਦਾ ਰੂਹ ਗੱਲਾਂ ਕਰਦਾ। ਇਹਨੇ ਤਾਂ ਸਾਨੂੰ ਬਹੁਤ ਗੱਲਾਂ ਦੱਸੀਆਂ ਰੱਬ ਦੀਆਂ। ਅਸੀਂ ਇੱਥੋਂ ਪ੍ਰਾਰਥਨਾ ਕਰਾਈ, ਸਾਡਾ ਤਾਂ ਜੀਵਨ ਬਦਲ ਗਿਆ। ਲੋਕੀ ਤੁਹਾਡੇ ਲਈ ਇਦਾਂ ਦੀਆਂ ਗੱਲਾਂ ਕਰਨ, ਇਦਾਂ ਦੀ ਪਹਿਚਾਣ ਹੋਣੀ ਚਾਹੀਦੀ ਹੈ ਸਾਡੀ। ਕਹਿੰਦਾ ਫੇਰ ਜਿਹੜੇ ਮੁਖਤਿਆਰ ਆ, ਜਿਨ੍ਹਾਂ ਨੂੰ ਸੱਚੀ ਪਰਮੇਸ਼ਵਰ ਨੇ ਮੁਖਤਿਆਰੀ ਦਿੱਤੀ ਆ, ਕਹਿੰਦਾ ਫੇਰ ਇੱਥੇ ਮੁਖਤਿਆਰਾਂ ਵਿੱਚ ਇਹ ਚਾਹੀਦਾ ਜੋ ਮਾਤਬਾਰ ਹੋਣ। ਜਿਨ੍ਹਾਂ ਨੂੰ ਪ੍ਰਭੂ ਨੇ ਮੁਖਤਿਆਰੀ ਦੇ ਦਿੱਤੀ ਆ, ਉਹਨਾਂ ਵਿੱਚ ਚਾਹੀਦਾ ਵੀ ਉਹ ਵਫਾਦਾਰ ਹੋ ਜਾਣ। ਤੇ ਜੇ ਤੁਸੀਂ ਇਹਨੂੰ ਅੰਗਰੇਜ਼ੀ ਦੇ ਵਿੱਚ ਪੜ੍ਹੋ, ਉੱਥੇ ਲਿਖਿਆ ਮਸਟ ਪ੍ਰੂਵ ਫੇਥਫੁਲ। ਕਹਿੰਦਾ ਉਹ ਪ੍ਰੂਵ ਕਰੇ, ਉਹ ਸਾਬਤ ਕਰੇ ਕਿ ਉਹ ਵਫਾਦਾਰ ਆ। ਜਿਹਨੂੰ ਪਰਮੇਸ਼ਵਰ ਨੇ ਮੁਖਤਿਆਰ ਥਾਪਿਆ ਆ, ਜਿਹਨੂੰ ਪਰਮੇਸ਼ਵਰ ਨੇ ਚੁਣ ਲਿਆ ਆ, ਜਿਹੜਾ ਕਹਿੰਦਾ ਮੈਂ ਸੇਵਕ ਆ, ਕਹਿੰਦਾ ਫਿਰ ਉਹ ਹੁਣ ਸਾਬਤ ਕਰੇ ਆਪਣੇ ਕੰਮਾਂ ਦੇ ਰਾਹੀਂ, ਆਪਣੀ ਵਫਾਦਾਰੀ ਦੇ ਰਾਹੀਂ, ਆਪਣੇ ਪਰਮੇਸ਼ਵਰ ਦੇ ਪ੍ਰਤੀ ਪ੍ਰੇਮ ਦੇ ਰਾਹੀਂ ਕਿ ਉਹ ਵਾਕਿਆ ਹੀ ਜਿਹੜਾ ਆ ਉਹ ਵਫਾਦਾਰ ਆ। ਹਾਲੇਲੂਇਆ।
ਲੂਕਾ ਦੀ ਕਿਤਾਬ, ਉਹਦਾ ਸੋਲਾਂ ਨੰਬਰ ਅਧਿਆਇ, ਉਹਦੀ ਦਸ ਨੰਬਰ ਪੰਕਤੀ ਕਹਿੰਦਾ, ਜੋ ਥੋੜੇ ਤੋਂ ਥੋੜੇ ਵਿੱਚ ਦਿਆਨਤਦਾਰ ਹੈ, ਸੋ ਬਹੁਤ ਵਿੱਚ ਵੀ ਦਿਆਨਤਦਾਰ ਹੈ ਅਤੇ ਜੋ ਥੋੜੇ ਤੋਂ ਥੋੜੇ ਵਿੱਚ ਬੇਈਮਾਨ ਹੈ, ਸੋ ਬਹੁਤ ਵਿੱਚ ਵੀ ਬੇਈਮਾਨ ਹੈ। ਇਹ ਵਚਨ ਆਪਾਂ ਬਹੁਤ ਵਾਰੀ ਸੁਣਿਆ ਆ ਤੇ ਮੈਂ ਜਿੰਨੀ ਵਾਰੀ ਇਸ ਵਚਨ ਨੂੰ ਪੜ੍ਹਦੀ ਆ, ਮੈਨੂੰ ਇੱਕ ਅਲੱਗ ਤਰੀਕੇ ਦੇ ਨਾਲ ਇਹਦਾ ਰੈਵਲੇਸ਼ਨ ਮਿਲਦਾ ਹੈ। ਕਈ ਵਾਰੀ ਆਪਾਂ ਇਹਨੂੰ ਧਨ ਦੇ ਪ੍ਰਤੀ ਜੋੜਦੇ ਆ, ਕਈ ਵਾਰੀ ਇਹਨੂੰ ਆਪਾਂ ਅਧਿਆਤਮਿਕਤਾ ਦੇ ਨਾਲ ਜੋੜਦੇ ਆ, ਧਾਰਮਿਕਤਾ ਦੇ ਨਾਲ ਜੋੜਦੇ, ਤੇ ਅੱਜ ਅਸੀਂ ਇਹਨੂੰ ਵਫਾਦਾਰੀ ਦੇ ਨਾਲ ਜੋੜ ਰਹੇ ਹਾਂ। ਅਸੀਂ ਨਹੀਂ, ਪਰਮੇਸ਼ਵਰ ਦਾ ਆਤਮਾ ਸਾਡੇ ਉੱਤੇ ਵਫਾਦਾਰੀ ਦੇ ਪ੍ਰਤੀ ਇਹਦਾ ਰੈਵਲੇਸ਼ਨ ਪਾ ਰਿਹਾ ਹੈ। ਕਹਿੰਦਾ, ਜਿਹੜਾ ਥੋੜੇ ਤੋਂ ਥੋੜੇ ਵਿੱਚ ਦਿਆਨਤਦਾਰ ਆ, ਸੋ ਬਹੁਤ ਵਿੱਚ ਵੀ ਦਿਆਨਤਦਾਰ ਹੈ ਤੇ ਜੋ ਥੋੜੇ ਤੋਂ ਥੋੜੇ ਵਿੱਚ ਦਿਆਨਤਦਾਰ ਨਹੀਂ, ਬੇਈਮਾਨ ਆ, ਉਹ ਬਹੁਤੇ ਵਿੱਚ ਵੀ ਬੇਈਮਾਨ ਆ। ਇਹਦਾ ਕੀ ਮਤਲਬ ਆ? ਜਿੰਨਾ ਗੱਲਾਂ ਨੂੰ ਆਪਾਂ ਮਾਮੂਲੀ ਚੀਜ਼ਾਂ ਸਮਝਦੇ, ਮਾਮੂਲੀ ਜੀ ਗੱਲ ਆਪਾਂ ਸਮਝਦੇ ਹਾਂ, ਜਿੱਦਾਂ ਕਿਸੇ ਦੇ ਬਾਰੇ ਚ ਕੋਈ ਗੱਲ ਕਰਨੀ ਮਾਮੂਲੀ ਜੀ ਗੱਲ ਆ, ਆਪਾਂ ਸ਼ਾਪਿੰਗ ਕਰਨ ਗਏ ਮਾਮੂਲੀ ਜੀ ਗੱਲ ਆ, ਉਹ ਗੱਲਾਂ ਜਿਹੜੀਆਂ ਬਾਹਲੀਆਂ ਹੀ ਮਾਮੂਲੀ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਇਹ ਵੀ ਕੋਈ ਗੱਲ ਆ, ਜਿਹੜਾ ਬੰਦਾ ਉਹਨਾਂ ਗੱਲਾਂ ਦੇ ਵਿੱਚ ਵੀ ਵਫਾਦਾਰ ਨਹੀਂ ਆ, ਉਹ ਪਰਮੇਸ਼ਵਰ ਦੀ ਨਜ਼ਰ 'ਚ ਵਫਾਦਾਰ ਨਹੀਂ ਆ। ਫੋਰ ਐਗਜ਼ਾਮਪਲ, ਉਦਾਹਰਣ ਦੇ ਤੌਰ ਤੇ ਮੰਨ ਲਓ ਆਪਾਂ ਕਿਤੇ ਸ਼ਾਪਿੰਗ ਕਰਨ ਲਈ ਚਲੇ ਗਏ। ਅੱਜ ਕੱਲ ਤੁਹਾਨੂੰ ਪਤਾ ਹੀ ਹੋਣਾ, ਜਿੱਦਾਂ ਜਦੋਂ ਆਪਾਂ ਸ਼ਾਪਿੰਗ ਕਰਨ ਨੂੰ ਜਾਂਦੇ ਆ, ਉੱਥੇ ਸ਼ਾਪਿੰਗ ਕਾਰਟ ਰੱਖੀਆਂ ਹੁੰਦੀਆਂ ਆ। ਜਦੋਂ ਆਪਾਂ ਖਰੀਦਾ ਫਰੋਖਤ ਕਰਨ ਜਾਂਦੇ, ਉੱਥੇ ਬਾਹਰ ਰੇਹੜੀਆਂ ਜਿਹੀਆਂ ਰੱਖੀਆਂ ਹੁੰਦੀਆਂ ਟਾਇਰਾਂ ਵਾਲੀਆਂ ਵੀ ਉੱਥੇ ਸਮਾਨ ਸਿੱਟੋ। ਬਹੁਤ ਸਾਰੇ ਲੋਕ ਕੀ ਕਰਦੇ ਆ, ਉਹਨੂੰ ਜਦੋਂ ਅੰਦਰ ਖੜਦੇ ਆ ਸ਼ਾਪਿੰਗ ਕਰਨ ਵਾਸਤੇ, ਉਦੋਂ ਉਸ ਰੇਹੜੀ ਨੂੰ ਉੱਥੋਂ ਹੀ ਲੈ ਕੇ ਆਉਂਦੇ ਆ ਜਿੱਥੇ ਸਹੀ ਥਾਂ ਤੇ ਪਈ ਹੁੰਦੀ ਆ। ਪਰ ਫਿਰ ਉਹਦੇ ਬਾਅਦ ਚੋਂ ਕੀ ਕਰਦੇ ਆ? ਉਹਦੇ ਚੋਂ ਸਮਾਨ ਕੱਢਦੇ ਆ, ਗੱਡੀ ਵਿੱਚ ਰੱਖਦੇ ਆ, ਉਹਨੂੰ ਲੱਤ ਮਾਰਦੇ ਆ, ਰੇੜ ਦਿੰਦੇ ਆ, ਕਹਿੰਦੇ ਇੱਥੇ ਬਥੇਰੇ ਤੁਰੇ ਫਿਰਦੇ, ਉਹਨਾਂ ਨੇ ਆਪੇ ਹੀ ਕਰ ਦੇਣਾ, ਚੱਲ ਚੱਲ ਬੈਠ ਗੱਡੀ ਦੇ ਵਿੱਚ, ਗਰਮੀ ਬਹੁਤ ਆ, ਛੇਤੀ ਕਰੋ, ਛੇਤੀ ਕਰੋ। ਅੰਦਰ ਜਦੋਂ ਬਿਸਕੁਟ ਪਸੰਦ ਕਰਦੇ ਸੀ, ਉਦੋਂ ਟਾਈਮ ਨਹੀਂ ਲੱਗਾ। ਜਦੋਂ ਹੋਰਾਂ ਚੀਜ਼ਾਂ ਦੀਆਂ ਸਰਫਾਂ ਸਾਬਣ ਖਰੀਦਦੇ ਸੀ, ਉਦੋਂ ਟਾਈਮ ਨਹੀਂ ਲੱਗਾ। ਜਦੋਂ ਝੱਗੇ ਪੈਂਟਾਂ ਖਰੀਦਦੇ ਸੀ, ਉਦੋਂ ਟਾਈਮ ਤੁਹਾਡਾ ਖਰਾਬ ਨਹੀਂ ਹੋਇਆ। ਇੱਕ ਰੇਹੜੀ ਉਹਨੂੰ ਰਾਈਟ ਪਲੇਸ ਦੇ ਉੱਤੇ ਖੜੀ ਕਰਕੇ ਆਉਣ ਦੇ ਲਈ ਤੁਹਾਨੂੰ ਧੁੱਪ ਲੱਗੀ, ਤੁਹਾਡਾ ਟਾਈਮ ਖਰਾਬ ਹੋਇਆ, ਉਹਨੂੰ ਤੁਸੀਂ ਲੱਤ ਮਾਰੀ, ਉਹ ਚਾਹੇ ਉਹਦਾ ਟਾਇਰ ਵਿੰਗਾ ਹੋਇਆ, ਚਾਹੇ ਉਹ ਕਿਸੇ ਚੀਜ਼ ਵਿੱਚ ਹਿੱਟ ਹੋਈ, ਚਾਹੇ ਕਿਸੇ ਗੱਡੀ ਦੇ ਵਿੱਚ ਲੱਗ ਜਾਏ, ਪਾਰਕਿੰਗ ਪਲੇਸ ਨੂੰ ਉਹ ਬਲੌਕ ਕਰ ਦੇ, ਡਸਨਟ ਮੈਟਰ, ਤੁਹਾਡੇ ਲਈ ਕੋਈ ਫਰਕ ਨਹੀਂ ਪਿਆ। ਕੀ ਇਹ ਵਫਾਦਾਰੀ ਆ? ਸੋਚੋ, ਕੀ ਇਹ ਮਾਮੂਲੀ ਗੱਲਾਂ ਦੇ ਵਿੱਚ ਬੇਈਮਾਨੀ ਨਹੀਂ ਆ? ਅਗਰ ਲਿਖਿਆ ਆ ਕਿ ਜੁੱਤੀ ਇੱਥੇ ਲਾਓ ਤੇ ਤੁਸੀਂ ਪੜ੍ਹਿਆ ਹੋਵੇ ਕਿ ਜੁੱਤੀ ਇੱਥੇ ਹੀ ਲਾਓ, ਤੇ ਤੁਸੀਂ ਉਹ ਜਗ੍ਹਾ ਛੱਡ ਕੇ ਜਾਣ ਬੁੱਝ ਕੇ ਜੁੱਤੀ ਹੋਰ ਕਿਤੇ ਲਾ ਕੇ ਆਓ, ਕੀ ਇਹ ਵਫਾਦਾਰੀ ਆ? ਅਗਰ ਲਿਖਿਆ ਹੋਵੇ ਕਿ ਲਾਈਨ ਦੇ ਵਿੱਚ ਖੜੇ ਹੋਵੋ ਤੇ ਤੁਸੀਂ ਜਾਣ ਬੁੱਝ ਕੇ ਆਪਣੀ ਵਾਰੀ ਤੋਂ ਬਿਨਾਂ ਤੁਸੀਂ ਹੋਰ ਕਿਸੇ ਨਾਲ ਜਾ ਕੇ ਲੜੋ ਲਾਈਨ ਵਿੱਚ ਲੱਗਣ ਦੀ ਬਜਾਏ, ਕੀ ਇਹ ਵਫਾਦਾਰੀ ਆ? ਤੇ ਜਿਹੜੇ ਲੋਕ ਇਹਨਾਂ ਮਾਮੂਲੀ ਗੱਲਾਂ ਦੇ ਵਿੱਚ ਵਫਾਦਾਰ ਨਹੀਂ ਆ, ਉਹ ਪਰਮੇਸ਼ਵਰ ਦੀ ਨਜ਼ਰ ਵਿੱਚ ਵੀ ਵਫਾਦਾਰ ਨਹੀਂ ਆ। ਸਮਝ ਲੱਗ ਰਹੀ ਤੁਹਾਨੂੰ?
ਜਿੱਦਾਂ ਆਪਾਂ ਰੋਡ ਤੇ ਜਾਂਦੇ ਆ, ਉੱਥੇ ਲਿਖਿਆ ਇੱਥੇ ਚਾਲੀ ਦੀ ਸਪੀਡ ਆ, ਇੱਥੇ ਸੱਠ ਦੀ ਸਪੀਡ ਆ, ਕਿਤੇ ਸੌ ਦੀ ਵੀ ਹੋ ਸਕਦੀ ਹੈ। ਹੁਣ ਤੁਸੀਂ ਚਾਲੀ ਵਾਲੀ ਸਪੀਡ ਤੇ ਜੇ ਤਾਂ ਤੁਹਾਨੂੰ ਵਰਦੀ ਵਾਲੇ ਭਰਾ ਦੇਖਦੇ ਆ, ਫਿਰ ਤੁਸੀਂ ਕੰਟਰੋਲ ਵਿੱਚ ਕਰ ਲੈਂਦੇ ਆ, ਤੇ ਫਿਰ ਜਿੱਥੇ ਤੁਹਾਨੂੰ ਪਤਾ ਕੈਮਰੇ ਨਹੀਂ ਲੱਗੇ ਕਰਕੇ ਤੁਸੀਂ ਉੱਥੇ ਤੁਹਾਨੂੰ ਬਹੁਤ ਸਾਰੀਆਂ ਰੋਡਾਂ ਦਾ ਪਤਾ ਆ, ਤੁਹਾਨੂੰ ਖੰਭਿਆਂ ਦਾ ਪਤਾ ਕਿੱਥੇ ਕੈਮਰੇ ਲੱਗੇ, ਫਿਰ ਤੁਸੀਂ ਉੱਥੋਂ ਗੱਡੀ ਭਜਾ ਲੈਂਦੇ, ਫਿਰ ਕੈਮਰੇ ਦੀ ਰੇਂਜ 'ਚ ਆ ਕੇ ਚਾਲੀ ਤੇ ਕਰਦੇ ਆ ਜਾਂ ਸੱਠ ਤੇ ਕਰਦੇ ਆ। ਕੀ ਇਹ ਵਫਾਦਾਰੀ ਆ? ਪਰ ਵਚਨ ਦੇ ਵਿੱਚ ਕੀ ਲਿਖਿਆ ਆ? ਕਹਿੰਦਾ ਹਕੂਮਤਾਂ ਦੀ ਅਧੀਨਗੀ ਦੇ ਵਿੱਚ ਰਵੋ। ਕਹਿੰਦਾ ਜਿਹੜੇ ਕਾਨੂੰਨ ਆ, ਜਿਹੜੀ ਵਿਵਸਥਾ ਆ, ਉਹ ਤੁਹਾਡੇ ਫਾਇਦੇ ਦੇ ਲਈ ਬਣਾਈ ਗਈ ਆ, ਨੁਕਸਾਨ ਦੇ ਲਈ ਨਹੀਂ, ਤੁਹਾਡੀ ਜਾਨ ਨੂੰ ਬਚਾਉਣ ਦੇ ਲਈ। ਅਗਰ ਉੱਥੇ ਚਾਲੀ ਦੀ ਸਪੀਡ ਲਿਖੀ ਗਈ ਆ ਤਾਂ ਜ਼ਰੂਰ ਕੋਈ ਕਾਰਨ ਹੀ ਆ ਨਾ, ਉਹ ਬਿਜ਼ੀ ਏਰੀਆ ਆ ਤਾਂ ਹੀ ਉੱਥੇ ਲਿਖਿਆ ਗੱਡੀ ਹੌਲੀ ਚਲਾਓ। ਤੇ ਜੇ ਤੁਸੀਂ ਉਹ ਚੀਜ਼ਾਂ ਜਿਨ੍ਹਾਂ ਨੂੰ ਤੁਸੀਂ ਅੱਖੀਂ ਦੇਖਦੇ ਆ, ਉਹਨਾਂ ਦੇ ਵਿੱਚ ਤੁਸੀਂ ਫੇਥਫੁਲ ਨਹੀਂ ਆ, ਉਹਨਾਂ ਵਿੱਚ ਤੁਸੀਂ ਵਫਾਦਾਰ ਨਹੀਂ ਆ, ਤੇ ਜਿਹਨੂੰ ਤੁਸੀਂ ਦੇਖਦੇ ਨਹੀਂ ਉਹਦੇ ਪ੍ਰਤੀ ਤੁਸੀਂ ਵਫਾਦਾਰ ਕਿੱਦਾਂ ਹੋ ਸਕਦੇ ਆ? ਜੇ ਚਰਚ ਦੇ ਵਿੱਚ ਬਹੁਤ ਸਾਰੇ ਕਾਨੂੰਨ ਆ ਕਿ ਇੱਧਰ ਭੈਣਾਂ ਬੈਠਣ, ਇੱਧਰ ਭਰਾ ਬੈਠਣ, ਇੱਧਰ ਐਮਰਜੈਂਸੀ ਸੈਕਸ਼ਨ ਵਾਲੇ ਹੋਣ, ਜਾਂ ਉੱਥੇ ਪਾਣੀ ਦਾ ਪ੍ਰਬੰਧ, ਉੱਥੇ ਜੋੜਿਆਂ ਦਾ ਪ੍ਰਬੰਧ, ਉੱਥੇ ਚਾਹ ਦਾ ਪ੍ਰਬੰਧ, ਲਾਈਨਾਂ ਦੇ ਵਿੱਚ ਲਾ ਕੇ ਸਮਾਨ ਲਓ, ਪਰ ਉਹ ਸਾਰੀ ਵਫਾਦਾਰੀ ਦੋ ਢਾਈ ਘੰਟੇ ਦੇ ਵਿੱਚ ਫਿਨਿਸ਼ ਹੋ ਜਾਂਦੀ ਜਿਹੜੀ ਤੁਸੀਂ ਬਾਈਬਲ ਚੋਂ ਪੜ੍ਹਦੇ ਤੇ ਸੁਣਦੇ ਆ। ਤੇ ਉਹ ਫਿਰ ਤੁਸੀਂ ਅਗਰ ਕਹੋ ਕਿ ਪ੍ਰਭੂ ਤੂੰ ਮੇਰੀ ਵਫਾਦਾਰੀ ਨੂੰ ਦੇਖ। ਹਿਜ਼ਕੀਏਲ ਦੇ ਉੱਤੇ ਜਦੋਂ ਪਰਮੇਸ਼ਵਰ ਨੇ ਸੁਨੇਹਾ ਭੇਜਿਆ ਨਬੀ ਦੇ ਰਾਹੀਂ ਕਿ ਜਾ ਉਹਨੂੰ ਕਹਿ ਵੀ ਹੁਣ ਤੇਰੀ ਮੌਤ ਦਾ ਟਾਈਮ ਆ ਗਿਆ ਆ, ਤੇ ਵਚਨ ਦੇ ਵਿੱਚ ਲਿਖਿਆ ਹਿਜ਼ਕੀਏਲ ਕੰਧ ਵੱਲ ਨੂੰ ਮੂੰਹ ਪਵਾ ਪਵਾ ਲਿਆ ਉਹਨੇ, ਕੰਧ ਵੱਲ ਨੂੰ ਮੂੰਹ ਫੇਰਿਆ ਤੇ ਉਧਰ ਨੂੰ ਮੂੰਹ ਕਰਕੇ ਪਰਮੇਸ਼ਵਰ ਦੇ ਅੱਗੇ ਰੋ ਰੋ ਕੇ ਪ੍ਰਾਰਥਨਾ ਕਰਨ ਲੱਗਾ। ਉਹਨੇ ਉਹ ਪ੍ਰਾਰਥਨਾ ਦੇ ਵਿੱਚ ਕੀ ਕਿਹਾ ਸੀਗਾ? ਕੀ ਕਿਹਾ ਸੀ ਉਸ ਪ੍ਰਾਰਥਨਾ 'ਚ ਕਿਸੇ ਨੂੰ ਪਤਾ? ਕੀ ਕਿਹਾ ਸੀ? ਮੇਰੀ ਵਫਾਦਾਰੀ ਨੂੰ ਦੇਖ। ਤੇ ਅੱਜ ਆਪਾਂ ਕੀ ਕਹਿਣਾ? ਕਿਹਨੂੰ ਦੇਖ? ਮੇਰੀ ਗੈਰ ਜ਼ਿੰਮੇਵਾਰੀ ਨੂੰ ਦੇਖ, ਮੇਰੀ ਹੁਕਮ ਅਦੂਲੀ ਨੂੰ ਦੇਖ, ਕਾਨੂੰਨ ਤੋੜਨ ਦੇ ਮੇਰੇ ਤਰੀਕੇ ਦੇਖ, ਮੈਨੂੰ ਛੱਲੀਆਂ ਤੋੜਦੇ ਨੂੰ ਦੇਖ, ਮੈਨੂੰ ਸਾਗ ਦੀਆਂ ਗੰਦਲਾਂ ਤੋੜਦੇ ਨੂੰ ਦੇਖ, ਮੈਨੂੰ ਜੁੱਤੀਆਂ ਚੁੱਕਦੇ ਨੂੰ ਦੇਖ, ਜੇਬਾਂ ਕੱਟਦੇ ਨੂੰ ਦੇਖ, ਗਾਲਾਂ ਕੱਢਦੇ ਨੂੰ ਦੇਖ, ਜਨਾਨੀ ਕੁੱਟਦੀ ਨੂੰ ਦੇਖ, ਜਾਂ ਸ਼ਰਾਬ ਪੀਂਦੇ ਨੂੰ ਦੇਖ, ਕਿ ਜੂਏ ਖਾਨੇ ਵਿੱਚ ਖਲੋਤੇ ਨੂੰ ਦੇਖ। ਕੀ ਕਹਿ ਕੇ ਪ੍ਰਾਰਥਨਾ ਕਰਨੀ ਆ? ਮੈਨੂੰ ਕੀ ਕਰਦੇ ਨੂੰ ਵੇਖ। ਹਿਜ਼ਕੀਏਲ ਨੂੰ ਪਤਾ ਸੀ ਮੈਂ ਵਫਾਦਾਰ ਆ, ਤਾਂ ਹੀ ਉਹਨੇ ਕਿਹਾ, ਕਹਿੰਦਾ ਮੇਰੀ ਵਫਾਦਾਰੀ ਨੂੰ ਦੇਖ, ਮੈਂ ਕਿੰਨੀ ਵਫਾਦਾਰੀ ਦੇ ਨਾਲ ਤੇਰੇ ਨਾਲ ਚੱਲਿਆ ਆ। ਔਰ ਸੱਚਮੁੱਚ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ ਔਰ ਪੰਦਰਾਂ ਸਾਲ ਉਹਦੀ ਉਮਰ 'ਚ ਇਜ਼ਾਫਾ ਕਰ ਦਿੱਤਾ, ਵਧਾ ਦਿੱਤੀ ਉਹਦੀ ਉਮਰ। ਸਾਨੂੰ ਵੀ ਆਪਣੇ ਜੀਵਨ ਦੇ ਵਿੱਚ ਕੁਝ ਕਹਿਣ ਲਈ ਚਾਹੀਦਾ ਆ। ਪਰਮੇਸ਼ਵਰ ਦੇ ਅੱਗੇ ਕੋਈ ਕਸ਼ਟ ਆ ਜਾਏ ਤਾਂ ਅਸੀਂ ਵੀ ਕਹੀਏ, ਪ੍ਰਭੂ ਮੇਰੀ ਵਫਾਦਾਰੀ ਦੇਖ, ਪ੍ਰਭੂ ਮੇਰੀ ਇਮਾਨਦਾਰੀ ਦੇਖ, ਪ੍ਰਭੂ ਮੇਰੀ ਆਗਿਆਕਾਰੀ ਦੇਖ, ਹੋਰ ਨਹੀਂ ਕੁਝ ਤਾਂ ਪ੍ਰਭੂ ਮੇਰਾ ਰੂਟੀਨ ਦੇਖ, ਮੈਂ ਪੂਰੇ ਰੂਟੀਨ ਦੇ ਨਾਲ ਚਰਚ ਨੂੰ ਜਾਂਦਾ ਆ, ਪ੍ਰਭੂ ਮੈਂ ਪੂਰੀ ਰੂਟੀਨ ਦੇ ਨਾਲ ਫਾਸਟਿੰਗ ਕਰਦਾ, ਮੈਂ ਪੂਰੇ ਮਨ ਦੇ ਨਾਲ ਪ੍ਰਾਰਥਨਾ ਕਰਦਾ, ਮੈਂ ਪੂਰੀ ਰੂਹ ਦੇ ਨਾਲ ਤੇਰੀ ਆਰਾਧਨਾ ਕਰਦਾ, ਪ੍ਰਭੂ ਕਿਸੇ ਇੱਕ ਚੀਜ਼ ਦੇ ਬਦਲੇ ਤਾਂ ਮੈਨੂੰ ਇਸ ਬਿਪਤਾ ਚੋਂ ਬਾਹਰ ਕੱਢ। ਪਰ ਸਾਡੇ ਕੋਲ ਕੀ ਆ ਕਹਿਣ ਦੇ ਲਈ? ਕਦੀ ਸੋਚਿਆ ਕਿ ਅਗਰ ਕੋਈ ਬਿਪਤਾ ਆਏ ਤਾਂ ਅਸੀਂ ਕੀ ਕਹਿਣਾ ਆ ਪਰਮੇਸ਼ਵਰ ਨੂੰ?
ਵਫਾਦਾਰ ਹੋਵੋ, ਵਫਾਦਾਰੀ ਦੇ ਵਿੱਚ ਜੀਵਨ ਆ। ਛੋਟੀਆਂ ਛੋਟੀਆਂ ਗੱਲਾਂ 'ਚ ਕਹਿੰਦਾ ਜਿਹੜਾ ਥੋੜੇ ਤੋਂ ਥੋੜੇ ਵਿੱਚ ਦਿਆਨਤਦਾਰ ਨਹੀਂ ਆ, ਵਫਾਦਾਰ ਨਹੀਂ, ਉਹ ਕਹਿੰਦਾ ਬਹੁਤੇ 'ਚ ਵੀ ਨਹੀਂ ਹੋ ਸਕਦਾ। ਤੇ ਜਿਹੜਾ ਥੋੜੇ ਜਿਹੇ 'ਚ ਬੇਈਮਾਨ ਆ, ਉਹ ਕਹਿੰਦਾ ਬਹੁਤੇ 'ਚ ਵੀ ਬੇਈਮਾਨ ਆ। ਜਿਹੜਾ ਅੱਜ ਦਸਾਂ ਰੁਪਈਆਂ ਦੇ ਵਿੱਚੋਂ ਪਰਮੇਸ਼ਵਰ ਦਾ ਕੰਮ ਕਰਨ ਦੇ ਲਈ ਉਹਦੇ ਕੋਲ ਜੇਰਾ ਹੈ ਨਹੀਂ, ਹੈ ਨਾ, ਉਹ ਲੱਖ ਵੀ ਆ ਗਿਆ ਤੇ ਉਹਦਾ ਦਿਲ ਓਡਾ ਕੀ ਰਹਿਣਾ ਹੈ। ਤੇ ਤੁਸੀਂ ਕਈਆਂ ਨੂੰ ਦੇਖਿਓ, ਕਈਆਂ ਦੇ ਕੋਲੇ ਥੋੜਾ ਜਿਹਾ ਹੀ ਹੁੰਦਾ ਪਰ ਉਹਨਾਂ ਦਾ ਦਿਲ ਬਹੁਤ ਵੱਡਾ ਹੁੰਦਾ। ਕਹਿੰਦੇ ਅੱਛਾ ਕੋਈ ਗੱਲ ਨਹੀਂ, ਪ੍ਰਭੂ ਦੇ ਕੰਮਾਂ ਦੇ ਲਈ ਅਸੀਂ ਕਿਹੜਾ ਆਪ ਕਮਾਉਂਦੇ, ਸਾਨੂੰ ਪ੍ਰਭੂ ਨੇ ਹੀ ਦਿੱਤਾ ਆ। ਸਾਨੂੰ ਪੈਸਾ ਕਮਾਉਣ ਦਾ ਬਲ ਵੀ ਤਾਂ ਪ੍ਰਭੂ ਨੇ ਹੀ ਦਿੱਤਾ, ਕੰਮ ਕਰਨ ਦਾ ਬਲ ਵੀ ਤਾਂ ਸਾਨੂੰ ਪ੍ਰਭੂ ਨੇ ਹੀ ਦਿੱਤਾ, ਅਸੀਂ ਪ੍ਰਭੂ ਦੇ ਘਰ 'ਚ ਕੰਮ ਕਰਾਂਗੇ। ਕਈ ਤਾਂ ਸੇਵਾਦਾਰਾਂ ਦੀ ਜ਼ਰੂਰਤ ਆ, ਕਈ ਇੱਕ ਦੂਜੇ ਵੱਲ ਦੇਖਣਗੇ ਖਲੋਤਾ ਕੋਈ ਕਿ ਨਹੀਂ, ਫਿਰ ਉਹ ਅਗਲੇ ਕਹਿਣਗੇ ਮੈਂ ਤਾਂ ਰੱਬ ਕਰਕੇ ਇਹਨਾਂ ਦੇ ਸਾਹਮਣੇ ਡਿਸਅਪੀਅਰ ਹੀ ਹੋ ਜਾਂ, ਗਾਇਬ ਹੀ ਹੋ ਜਾਂ, ਇਹਨਾਂ ਨੂੰ ਪਤਾ ਨਾ ਲੱਗੇ ਇਹ ਆਇਆ, ਕਿਤੇ ਇਹ ਨਾ ਕਹਿਣ ਵੀ ਇਹ ਉੱਠਿਆ ਨਹੀਂ ਸੇਵਾ ਦੇ ਲਈ, ਕਰਕੇ ਜੀ ਨਹੀਂ ਕਰਨ ਡਿਆ ਹੁੰਦਾ ਸੇਵਾ ਕਰਨ ਨੂੰ। ਜੋ ਬੀਜੋਗੇ ਉਹ ਵੱਢੋਗੇ। ਤੁਸੀਂ ਧਨ ਬੀਜਦੇ ਆ ਤੇ ਧਨ ਵੱਢੋਗੇ। ਅੱਜ ਸਭ ਤੋਂ ਵੱਧ ਇਨਸਾਨ ਦੀ ਖੁਆਇਸ਼ ਕੀ ਵੱਢਣ ਦੀ ਆ? ਧਨ ਕਮਾਉਣ ਦੀ ਉਹਦੀ ਖੁਆਇਸ਼ ਆ। ਉਹਦਾ ਦਿਲ ਕਰਦਾ ਮੇਰੇ ਖਾਤੇ ਭਰੇ ਹੋਣ, ਮੇਰੇ ਗੀਸ਼ੇ ਭਰੇ ਹੋਏ ਹੋਣ, ਮੇਰੇ ਸਰਾਣੇ ਵੀ ਦੱਥੀਆਂ ਪਈਆਂ ਹੋਣ ਨੋਟਾਂ ਦੀਆਂ, ਤੇ ਕਿਆ ਬਾਤ, ਵਾਹ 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 ਵਾਹ, ਮੌਜਾਂ ਹੀ ਮੌਜਾਂ। ਲੱਤਾਂ ਭਾਵੇਂ ਦੁਖਦੀਆਂ ਹੋਣ ਕੋਈ ਗੱਲ ਨਹੀਂ, ਪੈਸੇ ਆ ਦਵਾਈ ਲੈ ਲਾਂਗੇ, ਸੋ ਵਾਟ, ਫਿਰ ਕੀ ਹੋਇਆ। ਧਨ ਬੀਜੋਗੇ ਧਨ ਉੱਗੂਗਾ, ਸਿਹਤ ਬੀਜੋਗੇ ਤੰਦਰੁਸਤੀ ਉੱਗੂਗੀ, ਵਫਾਦਾਰੀ ਬੀਜੋਗੇ ਵਫਾਦਾਰੀ ਉੱਗੂਗੀ, ਸਮਾਂ ਬੀਜੋਗੇ ਤਾਂ ਸਮਾਂ ਤੁਹਾਡਾ ਜਿਹੜਾ ਆ ਉਹ ਖੁਸ਼ਹਾਲ ਹੋ ਜਾਊਗਾ। ਜੀਵਨ ਪਰਮੇਸ਼ਵਰ ਨੂੰ ਸਮਰਪਿਤ ਕਰ ਦਿਓ ਤੇ ਜੀਵਨ ਹੀ ਸਵਰ ਜਾਊਗਾ। ਹਾਲੇਲੂਇਆ। ਇਸ ਲਈ ਜੋ ਵੱਢਣਾ ਚਾਹੁੰਦੇ ਆ ਉਹ ਬੀਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਵਿੱਚ ਚੱਲੋ, ਤਾਂ ਜੋ ਪਰਮੇਸ਼ਵਰ ਦੀ ਭਲਾਈ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਦੇਖੋ। ਆਪਾਂ ਦੇਖਦੇ ਸੀ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਵਫਾਦਾਰ ਹੋਣਾ। ਕਈ ਵਾਰੀ ਸਰਕਾਰੀ ਟੂਟੀਆਂ ਲੱਗੀਆਂ ਹੁੰਦੀਆਂ ਗਲੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇੱਕ ਟੂਟੀ ਚੱਲਦੀ ਆ, ਪਾਣੀ ਜਾ ਰਿਹਾ ਨਾਲੀਆਂ ਦੇ ਵਿੱਚ ਵਹਿ ਰਿਹਾ ਆ। ਤੁਸੀਂ ਚਰਚ ਨੂੰ ਆਉਣ ਵਾਲੇ, ਵਰਤ ਰੱਖਣ ਵਾਲੇ, ਦੋ ਘੰਟੇ ਪ੍ਰਾਰਥਨਾ ਕਰਨ ਵਾਲੇ, ਯਾਰ ਸਾਨੂੰ ਇਹ ਕਹਿਣ ਵਾਲੇ, ਪਾਸਟਰ ਜੀ ਤੁਹਾਡੇ ਲਈ ਪ੍ਰਭੂ ਨੇ ਸਾਨੂੰ ਦਰਸ਼ਨ ਦਿਖਾਇਆ। ਉਹ ਲੋਕ ਉਸ ਵਗ ਰਹੀ ਟੂਟੀ ਦੇ ਲਾਗੋਂ ਏਦਾਂ ਲੰਘਦੇ ਜਿੱਦਾਂ ਉਹਨਾਂ ਨੂੰ ਦਿਖੀ ਨਹੀਂ। ਮੈਂ ਕਹਿੰਦੀ ਜਿਹਨੂੰ ਉਹ ਟੂਟੀ ਨਹੀਂ ਦਿਖੀ ਉਹਨੂੰ ਸਾਡੇ ਲਈ ਦਰਸ਼ਨ ਵੀ ਨਹੀਂ ਆ ਸਕਦਾ। ਜਿਹਨੂੰ ਖੁੱਲੀਆਂ ਅੱਖਾਂ ਦੇ ਨਾਲ ਚੀਜ਼ਾਂ ਨਹੀਂ ਦਿਖਦੀਆਂ ਉਹਨੂੰ ਬੰਦ ਅੱਖਾਂ ਨਾਲ ਕਿੱਦਾਂ ਦੇਖ ਸਕਦੀਆਂ ਆ? ਇਹ ਵਫਾਦਾਰੀ ਨਹੀਂ ਆ। ਤੁਸੀਂ ਗਲੀ ਵਿੱਚ ਤੁਰੇ ਜਾਂਦੇ ਆ, ਉੱਥੇ ਕੱਚ ਡਿੱਗਾ ਆ, ਔਰ ਤੁਹਾਨੂੰ ਪਤਾ ਇਸ ਗਲੀ ਦੇ ਵਿੱਚ ਨਿਆਣੇ ਖੇਡਦੇ ਆ, ਇਸ ਗਲੀ ਦੇ ਵਿੱਚ ਬਜ਼ੁਰਗ ਆ, ਇਸ ਗਲੀ ਦੇ ਵਿੱਚ ਕਿਸੇ ਨੂੰ ਇਹ ਕੱਚ ਨੁਕਸਾਨ ਕਰ ਸਕਦਾ, ਕਿਸੇ ਦੇ ਟਾਇਰ ਹੇਠਾਂ ਆ ਸਕਦਾ। ਤੁਸੀਂ ਆਪ ਤਾਂ ਬੰਨਿਓ ਦੀ ਹੋ ਕੇ ਲੰਘ ਗਏ, ਤੁਹਾਨੂੰ ਉਹ ਕੱਚ ਨਹੀਂ ਦਿਖਿਆ, ਤੁਸੀਂ ਉਸ ਕੱਚ ਨੂੰ ਨਹੀਂ ਚੱਕਿਆ, ਪਰ ਤੁਸੀਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ। ਕਹਿੰਦਾ ਇੱਥੇ ਅੱਖਾਂ ਵਾਲੇ ਵੀ ਅੰਨੇ ਆ। ਤੁਸੀਂ ਉਹ ਦੇਖ ਕੇ ਅਣਡਿੱਠ ਕੀਤਾ, ਤੁਸੀਂ ਉਹਦੇ ਤੋਂ ਪਾਸੇ ਹੋ ਕੇ ਲੰਘ ਗਏ, ਤੇ ਫਿਰ ਤੁਸੀਂ ਸਾਨੂੰ ਕਹੋ ਕਿ ਮੈਂ ਆਤਮਾ ਵਿੱਚ ਦੇਖਦਾ ਹਾਂ ਏਦਾਂ ਹੋਣ ਵਾਲਾ। ਮੈਂ ਕਿਹਾ ਕੁਛ ਨਹੀਂ ਤੁਹਾਨੂੰ ਦਿਖਿਆ।
ਜਿਹਨੂੰ ਸਾਹਮਣੇ ਪਈਆਂ ਚੀਜ਼ਾਂ ਨਹੀਂ ਦਿਖਦੀਆਂ, ਉਹਨੂੰ ਇਨਵਿਜ਼ੀਬਲ ਚੀਜ਼ਾਂ ਕਿੱਦਾਂ ਦਿਖ ਸਕਦੀਆਂ? ਅਦ੍ਰਿਸ਼ ਕਿੱਦਾਂ ਦਿਖ ਸਕਦਾ ਆ? ਜੇ ਤੁਸੀਂ ਸੱਚੀ ਵਫਾਦਾਰ ਆ ਤਾਂ ਪਹਿਲਾਂ ਛੋਟੀਆਂ ਚੀਜ਼ਾਂ ਦੇ ਵਿੱਚ ਵਫਾਦਾਰ ਹੋਵੋ। ਬਹੁਤ ਸਾਰੇ ਲੋਕ ਆਪਣੇ ਘਰ 'ਚ ਹੀ ਨਹੀਂ ਵਫਾਦਾਰ, ਆਪਣੇ ਘਰ ਦੇ ਜੀਆਂ ਪ੍ਰਤੀ ਨਹੀਂ ਵਫਾਦਾਰ, ਨਿਆਣੇ ਮਾਪਿਆਂ ਪ੍ਰਤੀ ਨਹੀਂ ਵਫਾਦਾਰ, ਪਤੀ ਪਤਨੀ ਦੇ ਪ੍ਰਤੀ ਨਹੀਂ, ਪਤਨੀ ਪਤੀ ਦੇ ਪ੍ਰਤੀ ਨਹੀਂ, ਇੱਕ ਦੂਜੇ ਪ੍ਰਤੀ ਕੋਈ ਵਫਾਦਾਰੀ ਨਹੀਂ। ਹੋਰ ਤਾਂ ਹੋਰ ਛੱਡੋ, ਕੋਈ ਚੀਜ਼ ਡੁੱਲ ਰਹੀ ਆ ਤੇ ਉਧਰੋਂ ਦੀ ਵੱਖੀ ਕਰਕੇ ਲੰਘ ਜਾਣਾ, ਕਹਿਣਾ ਆਪੇ ਇਹਦਾ ਨਾਮ ਲੱਗੂਗਾ, ਇਹ ਪਿੱਛੋਂ ਚੱਕ ਲੂਗਾ। ਸੰਡੇ ਨੂੰ ਚਰਚ ਨੂੰ ਆਉਣਾ, ਫਾਸਟਿੰਗ ਪ੍ਰੇਅਰ ਵੀ ਕਰਨੀ, ਔਰ ਬਾਕੀ ਚੀਜ਼ਾਂ ਤੁਹਾਨੂੰ ਸੁਣਦੀਆਂ ਵੀ ਬਹੁਤ, ਆਤਮਾ ਦੀ ਆਵਾਜ਼ ਵੀ ਬਹੁਤ ਸੁਣਦੀ ਆ, ਦਰਸ਼ਨ ਵੀ ਤੁਹਾਨੂੰ ਬਹੁਤ ਦਿਖਦੇ ਆ। ਮੈਂ ਤਾਂ ਹੈਰਾਨ ਆ ਵੀ ਤੁਹਾਨੂੰ ਉਹ ਜਿਹੜਾ ਤੁਸੀਂ ਪੱਖਾ ਬੰਦ ਕਰਨਾ ਸੀ ਉਹ ਨਹੀਂ ਦਿਖਿਆ, ਜਿਹੜੀ ਮੋਟਰ ਬੰਦ ਕਰਨੀ ਸੀ ਤੁਹਾਨੂੰ ਉਹ ਨਹੀਂ ਦਿਖੀ, ਕੱਚ ਚੁੱਕਣਾ ਨਹੀਂ ਦਿਖਿਆ, ਘਰ 'ਚ ਖਲਾਰਾ ਪਿਆ ਨਹੀਂ ਦਿਖਿਆ, ਤੁਹਾਡੀ ਮੰਮੀ ਤੁਹਾਡੇ ਤੁਹਾਨੂੰ ਆਵਾਜ਼ਾਂ ਮਾਰ ਰਹੀ ਕਿ ਪਾਣੀ ਦਾ ਗਲਾਸ ਫੜਾ ਜਾ, ਤੁਹਾਨੂੰ ਉਹ ਸੁਣਿਆ ਨਹੀਂ, ਤਾਂ ਤੁਹਾਨੂੰ ਪਵਿੱਤਰ ਆਤਮਾ ਦੀ ਆਵਾਜ਼ ਸੁਣ ਰਹੀ ਆ। How possible it is? ਕਿੱਦਾਂ ਮੁਮਕਿਨ ਹੋ ਸਕਦਾ ਆ ਇਹ ਕਿ ਤੁਹਾਨੂੰ ਆਪਣੇ ਪਿਤਾ ਦੀ ਆਵਾਜ਼ ਸੁਣਦੀ ਨਹੀਂ ਕਿ ਮੈਨੂੰ ਦਵਾਈ ਦੇ ਜਾ, ਮੇਰਾ ਪਾਸਾ ਪਲਟਾ ਜਾ, ਮੈਨੂੰ ਬਾਥਰੂਮ ਕਰਾ ਦੇ, ਤੇ ਤੁਹਾਨੂੰ ਪਵਿੱਤਰ ਆਤਮਾ ਦੀ ਆਵਾਜ਼ ਸੁਣਦੀ ਆ? ਹੋ ਹੀ ਨਹੀਂ ਸਕਦਾ। ਇਹ ਸਭ ਡਰਾਮੇਬਾਜ਼ੀਆਂ ਆ। ਜਿਹੜੇ ਆਪਣੇ ਘਰਾਂ 'ਚ ਵਫਾਦਾਰ ਨਹੀਂ ਆ, ਆਪਣੇ ਰਿਸ਼ਤਿਆਂ 'ਚ ਵਫਾਦਾਰ ਨਹੀਂ ਆ, ਇਹਨਾਂ ਖੁੱਲੀਆਂ ਅੱਖਾਂ ਨਾਲ ਜੋ ਨਹੀਂ ਦੇਖ ਕੇ ਵਫਾਦਾਰ, ਉਹ ਪਰਮੇਸ਼ਵਰ ਦੇ ਨਾਲ ਕਦੀ ਵਫਾਦਾਰ ਨਹੀਂ ਹੋ ਸਕਦੇ। ਪਹਿਲਾਂ ਤੁਸੀਂ ਆਪਣੇ ਘਰਾਂ 'ਚ ਵਫਾਦਾਰ ਹੋਵੋ, ਆਪਣੇ ਰਿਸ਼ਤਿਆਂ ਦੇ ਪ੍ਰਤੀ ਵਫਾਦਾਰ ਹੋਵੋ। ਇਹ ਛੋਟੀਆਂ-ਛੋਟੀਆਂ ਵਫਾਦਾਰੀਆਂ ਨੇ ਤੁਹਾਨੂੰ ਧਾਰਮਿਕ ਤੌਰ ਤੇ ਵਫਾਦਾਰ ਬਣਾ ਦੇਣਾ। ਇਹਨਾਂ ਵਫਾਦਾਰੀਆਂ ਨੇ ਪਰਮੇਸ਼ਵਰ ਦੀ ਨਜ਼ਰ ਵਿੱਚ ਤੁਹਾਡੇ ਰੁਤਬੇ ਨੂੰ ਉੱਚਾ ਕਰਨਾ। ਔਰ ਫਿਰ ਜਿੱਦਣ ਤੁਹਾਨੂੰ ਤੁਹਾਡੇ ਮਾਤਾ-ਪਿਤਾ ਦੀ ਆਵਾਜ਼ ਸੁਣਨ ਲੱਗੀ, ਉਦੋਂ ਤੁਹਾਨੂੰ ਪਵਿੱਤਰ ਆਤਮਾ ਦੀ ਆਵਾਜ਼ ਵੀ ਸੁਣਨ ਲੱਗ ਜੂਗੀ। ਜਿੱਦਣ ਤੁਹਾਨੂੰ ਤੁਹਾਡੇ ਘਰ 'ਚ ਖਲਾਰਾ ਨਜ਼ਰ ਆਉਣ ਲੱਗ ਗਿਆ, ਉਸ ਦਿਨ ਤੁਹਾਨੂੰ ਤੁਹਾਡੇ ਮਨ 'ਚ ਵੀ ਖਲਾਰਾ ਨਜ਼ਰ ਆਉਣ ਲੱਗ ਜੂਗਾ। ਔਰ ਜਿੱਦਣ ਤੁਹਾਨੂੰ ਤੁਹਾਡੇ ਮਨ 'ਚ ਖਲਾਰਾ ਨਜ਼ਰ ਆਉਣ ਲੱਗ ਗਿਆ, ਸਮਝ ਲਓ ਉਦਣ ਤੁਸੀਂ ਦਰਸ਼ਨ ਦੇਖਣ ਵਾਲੇ ਵੀ ਹੋਵੋਗੇ ਔਰ ਤੁਸੀਂ ਸੁਪਨੇ ਦੇਖਣ ਵਾਲੇ ਵੀ ਹੋਵੋਗੇ ਜਿਹੜੇ ਪਰਮੇਸ਼ਵਰ ਦੇ ਵੱਲੋਂ ਆ। ਹਾਲੇਲੂਇਆ। ਇਸ ਲਈ ਅੱਜ ਮੇਰੀ ਦੁਆ ਆ, ਪਰਮੇਸ਼ਵਰ ਤੁਹਾਡੇ ਉੱਤੇ ਵਫਾਦਾਰੀ ਦੀ ਗਿਫਟ ਨੂੰ ਬਹਾ ਦੇ। ਇੱਕ ਇੱਕ ਜਨ ਪਰਮੇਸ਼ਵਰ ਦੀ ਵਫਾਦਾਰੀ ਦੇ ਨਾਲ ਭਰ ਜਾਏ। ਤੁਸੀਂ ਆਪਣੇ ਫਰਜ਼ਾਂ ਦੇ ਪ੍ਰਤੀ ਵਫਾਦਾਰ ਹੋਵੋ, ਰਿਸ਼ਤਿਆਂ ਦੇ ਪ੍ਰਤੀ ਵਫਾਦਾਰ ਹੋਵੋ, ਆਪਣੀਆਂ ਜ਼ਿੰਮੇਵਾਰੀਆਂ ਦੇ ਪ੍ਰਤੀ ਵਫਾਦਾਰ ਹੋਵੋ, ਆਪਣੀ ਜੌਬ ਦੇ ਉੱਤੇ ਵਫਾਦਾਰ ਹੋਵੋ, ਆਪਣੇ ਘਰ ਦੇ ਵਿੱਚ ਵਫਾਦਾਰ ਹੋਵੋ, ਆਪਣੇ ਗਲੀ ਮੁਹੱਲੇ ਦੇ ਵਿੱਚ ਵਫਾਦਾਰੀ ਕਰੋ। ਔਰ ਅੱਜ ਜੋ ਤੁਸੀਂ ਸੁਣਿਆ, ਪਾਕ ਰੂਹ ਤੁਹਾਨੂੰ ਚੇਤੇ ਕਰਾਏ ਔਰ ਕੋਈ ਵੈਰੀ ਦੀ ਸ਼ਕਤੀ ਇਹਨੂੰ ਚੋਰੀ ਨਾ ਕਰ ਸਕੇ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ, ਆਮੀਨ।